ਅੱਜ ਜੇ ਆਪਾਂ ਬਿਆਨ ਕਰੀਏ, ਸੋਚਿਆ ਜਾਵੇ, ਸੂਰਮਿਆਂ ਦੀ ਜਿਹੜੀ ਲੜੀ ਹੈ ਉਹ ਅਜੇ ਤੱਕ ਟੁੱਟੀ ਨਹੀਂ ਹੈਗੀ। ਭਾਵੇਂ ਸਾਡੇ ਹਰੇਕ ਸਟੇਟ ਦੇ ਵਿੱਚ ਸਾਡੇ ਬੱਚਿਆਂ ਦੀਆਂ ਰਗਾਂ ਦੇ ਵਿੱਚ ਚਿੱਟਾ ਦੌੜਨਾ ਸ਼ੁਰੂ ਹੋ ਗਿਆ, ਅੱਜ ਸਾਡੇ ਰਗਾਂ ਦੇ ਵਿੱਚ ਡਰੱਗ ਦੌੜ ਰਹੀ ਹੈ, ਸਾਡੇ ਰਗਾਂ ਦੇ ਵਿੱਚ ਦਾਰੂ ਦੌੜ ਰਹੀ ਹੈ, ਪਰ ਯਾਦ ਰੱਖਿਓ, ਸਾਡੀ ਸਿੱਖ ਕੌਮ ਨੂੰ ਬਚਾਇਆ ਤੇ ਬਚਾਇਆ ਕਿਸ ਚੀਜ਼ ਨੇ ਹੈ। ਕੰਨ ਖੋਲ ਕੇ ਸੁਣਨ ਵਾਲੀਆਂ ਗੱਲਾਂ ਨੇ ਖਾਲਸਾ ਜੀਓ। ਭਾਵੇਂ ਸਾਡਾ ਪੰਜਾਬ ਹੋਵੇ, ਹਰਿਆਣਾ ਹੋਵੇ, rajasthan ਹੋਵੇ, ਗੁਜਰਾਤ ਹੋਵੇ, ਸਾਰੀ ਜਗ੍ਹਾ ਨਸ਼ਾ ਪੂਰਾ ਆਪਣਾ ਜ਼ੋਰ ਫੜ ਚੁੱਕਿਆ, ਪਰ ਅੱਜ ਵੀ ਪੰਜਾਬ ਦੇ ਵਿੱਚ ਅਣਖ ਬਾਕੀ ਹੈ। ਇਤਿਹਾਸ ਗਵਾਹ, ਜਦੋਂ ਦਿੱਲੀ ਨਾਲ ਮੋਰਚਾ ਲੱਗਿਆ ਨਾ, ਜੇ ਕਿਤੇ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਅੜਦੇ ਰਹੇ ਆ, ਦਿੱਲੀ ਦਾ ਜਦੋਂ ਮੋਰਚਾ ਲੱਗਿਆ ਤਾਂ ਇੱਕ ਸੂਰਬੀਰ ਯੋਧਾ ਉੱਠਿਆ। ਉਹ ਕਿਹੜਾ ਸੀ? ਉਹ ਸੀਗਾ ਦੀਪ ਸਿੱਧੂ। ਉਸ ਯੋਧੇ ਨੇ, ਯੋਧਿਆਂ ਦੀ ਇਹ ਨਿਸ਼ਾਨੀ ਨਹੀਂ ਹੋਇਆ ਕਰਦੀ ਸਾਧ ਸੰਗਤ ਜੀ ਕਿ ਅਸੀਂ ਜ਼ਰੂਰੀ ਹੈ ਕਿ ਅਸੀਂ ਅੰਮ੍ਰਿਤਧਾਰੀ ਹੋਈਏ। ਉਹ ਵੀ ਸੂਰਮੇ ਹੋਏ ਆ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਪਹਿਲਾਂ ਵੀ ਕੁਰਬਾਨੀਆਂ ਕੀਤੀਆਂ ਨੇ, ਭਾਵੇਂ ਅੰਮ੍ਰਿਤਧਾਰੀ ਨਹੀਂ ਸੀ, ਉਹ ਵੀ ਸ਼ਹੀਦਾਂ ਦੀ ਲਿਸਟ ਦੇ ਵਿੱਚ ਨਾਂ ਦਰਜ ਕਰਾ ਗਏ। ਉਹ ਯੋਧਾ ਉੱਠਿਆ ਦੀਪ ਸਿੱਧੂ, ਉਹਨੇ ਕੰਮ ਕੀ ਕੀਤਾ? ਉਹਨੇ ਕੰਮ ਕੀਤਾ, ਜਿਹੜੇ ਕਾਨੂੰਨ ਅੰਗਰੇਜ਼ੀ ਦੇ ਵਿੱਚ ਛਪੇ ਹੋਏ ਸੀ ਉਹਨਾਂ ਦਾ ਪੰਜਾਬੀ ਦੇ ਵਿੱਚ ਉਲੱਥਾ ਕਰਕੇ ਘਰੋਂ ਘਰ ਪਹੁੰਚਾਤਾ। ਤੇ ਐਡਾ ਵੱਡਾ ਕਿਸਾਨੀ ਅੰਦੋਲਨ ਹੋ ਨਿਬੜਿਆ। ਉਹ ਜਿਹੜੇ ਪੰਜਾਬ, ਹਰਿਆਣਾ, rajasthan ਦੀਆਂ ਰਗਾਂ ਦੇ ਵਿੱਚ ਕਹਿੰਦੇ ਡਰੱਗ ਦੌੜਦੀ ਸੀ ਨਾ, ਉਹਨਾਂ ਨੇ ਫਿਰ ਜਦੋਂ ਟਰੈਕਟਰ ਲਿਜਾ ਕੇ ਦਿੱਲੀ ਦੀ ਹਿੱਕ ਤੇ ਚਾੜ੍ਹਤੇ ਤੇ ਫੇਰ ਪਤਾ ਲੱਗਿਆ ਗੌਰਮੈਂਟ ਦੀਆਂ ਗੋਡਣੀਆਂ ਲਵਾ ਕੇ ਮੁੜੇ ਨੇ। ਇਹ ਇਸ ਤਰ੍ਹਾਂ ਦੇ ਯੋਧੇ ਹੋਏ ਨੇ। ਇਹ ਕਲਗੀ ਵਾਲਿਆਂ ਦੀ ਮਹਾਨ ਕੁਰਬਾਨੀ ਹੈ ਕਿ ਉਹਨਾਂ ਨੇ ਸਾਨੂੰ ਸੂਰਮਗਤੀ, ਸਾਨੂੰ ਅਣਖ, ਸਾਡੇ ਵਿੱਚ ਜਿਹੜੀ ਇਹ ਜੁਰਤ ਦੀ ਕਣੀ ਭਰੀ ਹੈ, ਇਹ ਗੁਰੂ ਬਾਜਾਂ ਵਾਲਿਆਂ ਦੀ ਦੇਣ ਹੈ। ਆਓ ਆਪਣੇ ਰਹਿੰਦੇ ਸਮੇਂ ਦੇ ਵਿੱਚ ਦੋ ਚੀਜ਼ਾਂ ਕਹਾ ਦੇਣੀਆਂ। ਬਲਵੀਰ ਸਿੰਘ ਜੀ ਵੱਲੋਂ 50 ਲੱਖ ਦਮੜੇ ਪਿਛਲੇ ਪੜਾਅ ਦੇ ਉੱਤੇ ਵੀ ਸਾਰੇ ਢਾਡੀ ਜਥਿਆਂ ਦਾ ਸਤਿਕਾਰ ਕੀਤਾ ਗਿਆ। 250-250 ਰੁਪਈਆ ਸਾਰੇ ਢਾਡੀ ਜਥਿਆਂ ਦੇ ਕੇ ਮਾਇਆ ਨਵਾਜ਼ਿਆ ਗਿਆ। ਮੈਂ ਨਾਲ ਦੀ ਨਾਲ ਇੱਕ ਧੰਨਵਾਦੀ ਹੋਰ ਹੋ ਜਾਵਾਂ। ਨਗਰ ਕੀਰਤਨ ਸਾਡੇ ਢਾਡੀ ਸਿੰਘ ਖੜੇ ਨੇ, ਬਹੁਤ ਲਾਉਂਦੇ ਹੋਣਗੇ, ਕਵੀਸ਼ਰੀ ਸਿੰਘ ਬੜੇ ਲਾਉਂਦੇ ਆ, ਪਰ ਸਾਧ ਸੰਗਤ ਜੀ ਮੈਂ ਨਗਰ ਕੀਰਤਨ ਜ਼ਿਆਦਾ ਦੇਖੇ ਆ ਤੇ ਟਰਾਲੀਆਂ ਦੇ ਉੱਤੇ ਵੀਰ ਜਿੱਦਾਂ ਭੇਟਾ ਲਿਖ ਰਹੇ ਆ, ਲਿਖਦੇ ਜ਼ਰੂਰ ਹੁੰਦੇ ਆ, ਉਹ ਭੇਟਾ ਲਿਖ ਕੇ ਕਈ ਵਾਰੀ ਜਥਿਆਂ ਤੱਕ ਪਹੁੰਚ ਹੀ ਨਹੀਂ ਕਰਦੀ। ਪਰ ਮੈਂ ਸਿਫਤ ਕਰਦਾ ਕਮੇਟੀ ਦੀ ਬਈ ਮੈਂ ਪਿੱਛੋਂ ਤੋਂ ਦੇਖਦਾ ਆ ਰਿਹਾ, ਜਿਹੜੇ ਜਥੇ ਦੀ ਮਾਇਆ ਜਿਹਨੂੰ ਆਉਂਦੀ ਹੈ ਉਹਨੂੰ ਦੇ ਦੇ ਕੇ ਨਵਾਜ਼ੀ ਜਾਂਦੇ ਆ, ਕੋਈ ਲਾਲਚ ਨਹੀਂ। ਤੇ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਦੀ ਟੋਟ ਵੀ ਕੋਈ ਨਹੀਂ ਛੱਡਦੇ, ਇਹ ਸੱਚੀ ਗੱਲ ਹੈ। ਨਹੀਂ ਤਾਂ ਬਹੁਤੀਆਂ ਕਮੇਟੀਆਂ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਇਦਾਂ ਦੀਆਂ ਨੇ ਕਿ ਉਹ ਮਾਇਆ ਢਾਡੀ ਜਥਿਆਂ ਦੀ ਮਾਇਆ ਵੀ ਆਪਣੇ ਤੱਕ ਸੀਮਿਤ ਕਰ ਲੈਂਦੀਆਂ ਨੇ। ਪਰ ਇਹ ਵਧਾਈ ਦੇ ਪਾਤਰ ਨੇ, ਕਿਉਂਕਿ ਮਾਇਆ ਦਾ ਇਹ ਲਾਲਚ ਨਹੀਂ ਹੁੰਦਾ ਕਿਸੇ ਜਥੇ ਨੂੰ। ਜੋ ਗੁਰੂ ਪਾਤਸ਼ਾਹ ਨੇ ਸਾਨੂੰ ਦੇਣਾ ਉਹ ਸਾਨੂੰ ਦੇ ਹੀ ਦੇਣਾ, ਉਹ ਕਿਸੇ ਪਾਸੇ ਵੀ ਘੁਮਾ ਕੇ ਦੇ ਦੇਗਾ। ਔਰ ਸਾਧ ਸੰਗਤ ਜੀ ਧੰਨਵਾਦੀ ਹਾਂ। ਆਓ ਗੁਰੂ ਪਾਤਸ਼ਾਹ ਜੀ ਦੀਆਂ ਲਾਸਾਨੀ ਕੁਰਬਾਨੀਆਂ ਦੇ ਵਿੱਚੋਂ ਆਪਾਂ ਇਤਿਹਾਸ ਦਾ ਮੁੱਢ ਬੱਝੀਏ। ਜਿੰਨਾ ਕੁ ਸਮਾਂ ਉਹਦੇ ਵਿੱਚ ਰਹਿੰਦੇ ਹੋਏ ਦੋ ਬਾਣੀਆਂ ਕਹਿਣ ਦਾ ਯਤਨ ਕਰਾਂਗਾ ਕਿ ਅੱਜ ਗੁਰੂ ਮਹਾਰਾਜ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜਿਸ ਵੇਲੇ ਕਸ਼ਮੀਰੀ ਪੰਡਤ ਚੱਲ ਕੇ ਆਏ ਆ, ਚੱਲ ਕੇ ਆ ਕੇ ਅਰਦਾਸ ਕੀਤੀ ਹੈ, ਕਿਉਂਕਿ ਧਰਮ ਡੁੱਬ ਰਿਹਾ, ਔਰੰਗਜ਼ੇਬ ਦੀ ਤਲਵਾਰ ਵਹਿ ਰਹੀ ਹੈ। ਇਸ ਟਾਈਮ ਜੰਜੂ ਲਾਹ ਲੈ ਕੇ, ਸਵਾ ਮਣ ਜੰਜੂ ਲਾਹ ਕੇ ਔਰੰਗਜ਼ੇਬ ਨੂੰ ਪ੍ਰਸ਼ਾਦਾ ਛਕ ਰਿਹਾ ਤੇ ਇਹ ਜ਼ੋਰ ਫੜਿਆ। ਕਸ਼ਮੀਰ ਦੇ ਪੰਡਤਾਂ ਨੇ ਬੜੀਆਂ ਆਰਤੀਆਂ ਕੀਤੀਆਂ, ਬਹੁਤ ਕੁਝ ਕੀਤਾ, ਬੜੇ ਦੇਵੀ ਦੇਵਤੇ ਧਿਆ ਲਏ, ਪਰ ਕੋਈ ਵੀ ਬੌੜਿਆ ਨਹੀਂ। ਅੱਜ ਆਖਰ ਨੂੰ ਪਹੁੰਚੇ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ। ਗੁਰੂ ਪਾਤਸ਼ਾਹ ਅੱਗੇ ਕੀਤੀ ਹੈ ਅਰਦਾਸ। ਅਰਦਾਸ ਕਰਕੇ ਜਿਸ ਵੇਲੇ ਪਾਤਸ਼ਾਹ ਚਰਨਾਂ 'ਚ ਹਾਜ਼ਰ ਹੋਏ ਨੇ, ਕਹਿੰਦੇ ਗੁਰੂ ਪਾਤਸ਼ਾਹ ਜੀਓ, ਕਿਸੇ ਵਲੀ ਪੈਗੰਬਰ ਨੂੰ ਇਸ ਵੇਲੇ ਆਪਣੇ ਸੀਸ ਦੀ ਬਲੀ ਦੇਣੀ ਪੈਣੀ ਹੈ, ਸੀਸ ਦਾ ਬਲੀਦਾਨ ਦੇ ਕੇ ਸਾਡਾ ਧਰਮ ਬਚ ਸਕਦਾ। ਆਓ ਇਤਿਹਾਸ ਦੀ ਲੜੀ ਨੂੰ ਅੱਗੇ ਲਿਆਵਾਂ। ਅੱਜ ਗੁਰੂ ਪਾਤਸ਼ਾਹ ਨੇ ਗੋਬਿੰਦ ਰਾਏ ਬਾਲਾ ਪ੍ਰੀਤਮ ਜੀ, ਉਹਨਾਂ ਨੇ ਕਹਿ ਦਿੱਤਾ ਕਿ ਪਾਤਸ਼ਾਹ ਜੀ, ਉਹ ਤੁਹਾਡੇ ਬਿਨਾਂ ਵਲੀ ਪੈਗੰਬਰ ਕਿਹੜਾ ਹੋ ਸਕਦਾ? ਆਪਣੇ ਬਾਪੂ ਨੂੰ ਬਲੀ ਦੇਣ ਦੇ ਲਈ ਭੇਜ ਦਿੱਤਾ ਕਿ ਸ਼ਹਾਦਤ ਦੇ ਦਿਓ ਜਾ ਕੇ ਦਿੱਲੀ ਚਾਂਦਨੀ ਚੌਕ ਦੇ ਵਿੱਚ। ਜਿਸ ਵੇਲੇ ਗੁਰੂ ਪਾਤਸ਼ਾਹ ਨਾਲ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਨਾਲ ਪੰਜ ਪਿਆਰੇ ਪਹਿਲਾਂ ਤੋਂ ਚੱਲਦੇ ਰਹੇ ਆ, ਗੁਰੂ ਪਾਤਸ਼ਾਹ ਨਾਲ ਚੱਲੇ ਆ। ਗੁਰੂ ਪਾਤਸ਼ਾਹ ਪੈਂਡਾ ਦਰ ਪੈਂਡਾ ਤੈਅ ਕਰਦੇ ਹੋਏ ਉਹ ਕਹਿੰਦੇ ਗ੍ਰਿਫਤਾਰ ਨਹੀਂ ਹੋਣਾ, ਅਸੀਂ ਆਪ ਆ ਰਹੇ ਹਾਂ ਚੱਲ ਕੇ। ਅੱਜ ਪਿੱਛੋਂ ਮਾਤਾ ਗੁਜਰ ਕੌਰ ਜੀ ਪੁੱਛ ਰਹੇ ਆ। ਮਾਤਾ ਗੁਜਰੀ ਨੇ ਪੁੱਛਣਾ, ਕਹਿੰਦੇ ਸਵਾਮੀ ਜੀ, ਅੱਜ ਦਿੱਲੀ ਵੱਲ ਨੂੰ ਜਾ ਰਹੇ ਹੋ, ਕਦੋਂ ਸਬੱਬੀ ਮੇਲ ਹੋਣਗੇ, ਕਦੋਂ ਵਾਪਸੀ ਫੇਰਾ ਪਾਉਣਾ? ਗੁਰੂ ਪਾਤਸ਼ਾਹ ਜੀ ਦੇ ਪਤਾ ਕੀ ਵਚਨ ਸੀ ਸਾਧ ਸੰਗਤ ਜੀਓ, ਜਿੱਥੇ ਅਸੀਂ ਲੰਗਰ ਛਕ ਰਹੇ ਹਾਂ, ਆਪਣੀਆਂ ਮਨ ਬਿਰਤੀਆਂ ਇਕਾਗਰ ਕਰੀਏ। ਉਹ ਕਹਿੰਦੇ ਅਸੀਂ ਐਸੀ ਕੁਰਬਾਨੀ ਹਾਂ ਦੇਣ ਚੱਲੇ, ਜਸ ਫੈਲ ਜੂ ਸਾਰੇ ਸੰਸਾਰ ਅੰਦਰ, ਕੋਈ ਚਾਂਦਨੀ ਚੌਕ ਨੂੰ ਭਾਗ ਲਾਸੀ, ਦੁੱਖੜੇ ਦੇਸ਼ ਦੇ ਦਰਦ ਪਿਆਰ ਅੰਦਰ, ਦੁਨੀਆ ਅੰਦਰ ਫਿਰ ਨਾਂ ਹੈ ਚਮਕ ਜਾਣਾ, ਤੋਰੇ ਜਦੋਂ ਤੋਂ ਰੁੱਤ ਬਹਾਰ ਅੰਦਰ, ਉਹ ਫੁੱਲ ਮਹਿਕਦੇ ਟਹਿਕਦੇ ਟਾਹਣੀਆਂ ਤੋਂ ਚੁਣ ਦੇਵੇਗਾ ਕੋਈ ਦੀਵਾਰ ਅੰਦਰ, ਤਣੀ ਰਹੂਗੀ ਸਦਾ ਬਹਾਰ ਇਸ ਤੇ, ਲਾਗੇ ਇਸ ਦੇ ਖਿਜ਼ਰਾਂ ਨੇ ਢੁਕਣਾ ਨਹੀਂ, ਲੱਗੀ ਔੜ ਤਾਂ ਵੀ ਇਹਨਾਂ ਸੁੱਕਣਾ ਨਹੀਂ, ਕਿਉਂਕਿ ਖੂਨ ਸ਼ਹੀਦਾਂ ਦਾ ਮੁੱਕਣਾ ਨਹੀਂ। ਗੁਰੂ ਪਾਤਸ਼ਾਹ ਨੇ ਜਵਾਬ ਦੇ ਦਿੱਤਾ। ਉਹ ਕਹਿੰਦੇ ਕੋਈ ਗੱਲ ਨਹੀਂ, ਵਾਪਸੀ ਜਿਸ ਵੇਲੇ ਹੋਊਗੀ ਇਹ ਤਾਂ ਅਗਾਂਹ ਜਾ ਕੇ ਮੇਲੇ ਹੋਣੇ ਆ, ਵਾਪਸੀ ਨਹੀਂ ਹੋਣੀ। ਮਾਤਾ ਗੁਜਰੀ ਜੀ ਨੂੰ ਇਹ ਪਹਿਲਾਂ ਵਚਨ ਕਰ ਚੱਲੇ ਨੇ। ਆਓ ਗੁਰੂ ਪਾਤਸ਼ਾਹ ਨੇ ਚਾਲੇ ਪਾਏ ਆ ਔਰੰਗਜ਼ੇਬ ਦੇ ਅੱਗੇ ਜਾ ਕੇ ਜਿਸ ਵੇਲੇ ਦਿੱਲੀ ਚਾਂਦਨੀ ਚੌਕ ਦੇ ਵਿੱਚ ਪੇਸ਼ ਹੋਏ ਹੈ ਤਾਂ ਉੱਥੇ ਸਵਾਲ ਕੀਤੇ ਗਏ। ਸਵਾਲ ਜਵਾਬ ਕੀ ਹੋਏ ਹੈ? ਉਹ ਕਹਿੰਦੇ ਜਾਂ ਤਾਂ ਦੀਨ ਕਬੂਲ ਕਰ ਲਓ, ਜਾਂ ਫਿਰ ਇਹ ਜਿਹੜਾ ਹਿੰਦੂਆਂ ਦਾ ਧਰਮ ਬਚਾਉਣਾ ਹੈ ਉਹ ਤਾਂ ਸ਼ਹਾਦਤ ਦੇ ਦਿਓ। ਆਓ ਅੱਜ ਪਾਤਸ਼ਾਹੀ ਨੂੰ ਕੈਦ ਕਰਕੇ ਸਾਹਮਣੇ ਤਸੀਹੇ ਦਿੱਤੇ ਆ ਭਾਈ ਮਤੀ ਦਾਸ ਨੂੰ, ਭਾਈ ਸਤੀ ਦਾਸ ਨੂੰ, ਭਾਈ ਦਿਆਲਾ ਜੀ ਨੂੰ। ਆਪਾਂ ਭਾਵੇਂ ਇਤਿਹਾਸ ਤੋਂ ਜਾਣੂ ਆ, ਮੈਂ ਟੂਕ ਮਾਤਰ ਲੜੀ ਕਹਾਉਣੀ ਹੈ। ਅੱਜ ਇੱਕ ਤਸੀਹਾ ਜਿਹੜਾ ਦਿੱਤਾ ਜਾ ਰਿਹਾ, ਉਹ ਨੌਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਨ੍ਹਾਂ ਨੂੰ ਚਾਂਦਨੀ ਚੌਕ ਦੇ ਵਿੱਚ ਬਿਠਾ ਕੇ ਅੱਜ ਉਹਨਾਂ ਦੇ ਉੱਤੇ ਤਲਵਾਰ ਨਾਲ ਇੱਕ ਵਾਰ ਹੋ ਰਿਹਾ ਤੇ ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਉਹ ਗੁਰੂ ਪਾਤਸ਼ਾਹ ਜੀ ਦੀ ਲਾਸਾਨੀ ਸ਼ਹਾਦਤ, ਜਿਨ੍ਹਾਂ ਨੇ ਸਾਡੀ ਖਾਤਰ, ਸਾਡੀ ਅਣਖ ਨੂੰ ਬਚਾਉਣ ਦੀ ਖਾਤਰ, ਸਾਡੀ ਆਬਰੂ ਨੂੰ ਬਚਾਉਣ ਦੀ ਖਾਤਰ, ਤੇ ਇਹ ਨਾ ਕਹਿ ਦਿਆ ਕਰੀਏ ਜਿੱਦਾਂ ਅਸੀਂ ਵੀ ਕਹਿ ਦਿੰਦੇ ਹਾਂ ਕਿ ਹਿੰਦੂ ਹਿੰਦ ਦੀ ਚਾਦਰ, ਹਿੰਦੂਆਂ ਲਈ ਇਕੱਲੀ ਕੁਰਬਾਨੀ ਨਹੀਂ ਗੁਰੂ ਪਾਤਸ਼ਾਹ ਨੇ ਦਿੱਤੀ, ਉਹਨਾਂ ਨੇ ਅਣਖ ਨੂੰ ਬਚਾਉਣ ਦੀ ਖਾਤਰ ਗੱਲ ਬਰਾਬਰਤਾ ਦੀ ਸੀ। ਜਦੋਂ ਪਹਿਲੇ ਜਾਮੇ ਦੇ ਵਿੱਚ ਧੱਕੇ ਨਾਲ ਜੰਜੂ ਪਾਇਆ ਨਹੀਂ ਤਾਂ ਪੈਣ ਵੀ ਨਹੀਂ ਦਿੱਤਾ, ਜੇ ਧੱਕੇ ਨਾਲ ਜੰਜੂ ਲਹਿ ਰਿਹਾ ਤਾਂ ਗੁਰੂ ਪਾਤਸ਼ਾਹ ਨੇ ਧੱਕਾ ਉਹ ਵੀ ਨਹੀਂ ਹੋਣ ਦਿੱਤਾ ਤੇ ਲਹਿਣ ਵੀ ਨਹੀਂ ਦਿੱਤਾ। ਅਸਲ ਦੇ ਵਿੱਚ ਜਿਹੜੀ ਜੰਗ ਸੀ ਉਹ ਧੱਕੇ ਦੇ ਨਾਲ ਸੀ ਕਿ ਧੱਕੇਸ਼ਾਹੀ ਨਹੀਂ ਚੱਲਣ ਦੇਣੀ, ਜਿਹੜਾ ਵੀ ਜੋ ਧਰਮ ਦੇ ਵਿੱਚ ਆਪਣਾ ਰਹਿਣਾ ਚਾਹੁੰਦਾ ਉਹ ਰਹਿ ਸਕਦਾ। ਅੱਜ ਗੁਰੂ ਪਾਤਸ਼ਾਹ ਜੀ ਜਿਸ ਤਰ੍ਹਾਂ ਸ਼ਹਾਦਤ ਦੇ ਰਹੇ ਹੈ ਇਸ ਧਰਮ ਨੂੰ ਬਚਾਉਣ ਦੀ ਖਾਤਰ, ਇਸ ਬੂਟੇ ਨੂੰ ਪ੍ਰਫੁੱਲਤ ਰੱਖਣ ਦੀ ਖਾਤਰ, ਇੱਕ ਡੇਢੇ ਛੰਦ ਦੇ ਵਿੱਚ ਲਿਖੀ ਹੋਈ ਵੰਨਗੀ, ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਸਾਥੀ ਚੰਦ ਲਾਈਨਾਂ ਗਾ ਕੇ ਇਸ ਤਰ੍ਹਾਂ ਬਿਆਨ ਕਰ ਰਹੇ ਆ।
ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਜੋਤ ਚਾਂਦਨੀ ਦੇ ਵਿੱਚ ਨੌਵੇਂ ਪਾਤਸ਼ਾਹ ਲਾ ਲਈਆਂ ਸਮਾਧੀਆਂ। ਮੌਤ ਦਾ ਜ਼ਰਾ ਨਾ ਡਰ ਦਿਲ ਵਿੱਚ ਤੇ ਗਮੀਆਂ ਨਾ ਖਾਧੀਆਂ। ਮੌਤ ਦਾ ਜ਼ਰਾ ਨਾ ਡਰ ਦਿਲ ਵਿੱਚ ਤੇ ਗਮੀਆਂ ਨਾ ਖਾਧੀਆਂ। ਹੱਥ ਤੇ ਜੱਲਾਦ ਤਲਵਾਰ ਫੜ ਕੇ ਕੁਰਬਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ।
ਖਾਲਸਾ ਜੀ।
ਚਾਰੇ ਪਾਸੇ ਮੱਚ ਗਈ ਦੁਹਾਈ ਜ਼ੋਰ ਦੀ, ਪਏ ਹੋਏ ਸ਼ੋਰ ਦੀ।
ਰੱਬ ਜਾਣਦਾ ਏ ਕਿੱਥੋਂ ਆਏ ਚੜ੍ਹ ਕੇ ਹਨੇਰੀ ਬੜੇ ਜ਼ੋਰ ਦੀ। ਰੱਬ ਜਾਣਦਾ ਏ ਕਿੱਥੋਂ ਆਏ ਚੜ੍ਹ ਕੇ ਹਨੇਰੀ ਬੜੇ ਜ਼ੋਰ ਦੀ। ਕਾਇਮ ਹੋਇਆ ਸੀਸ, ਲੋਕੀ ਪਏ ਤੱਕਦੇ ਤੇ ਹੈਰਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ।